ਮਾਮਲਾ ਫਿਲੌਰ ਇਲਾਕੇ ਦਾ ਹੈ, ਜਿੱਥੇ ਕਿ ਐਕਟਿਵਾ ਤੇ ਸਵਾਰ ਵਿਅਕਤੀ ਦੀ ਸੜਕ ਹਾਦਸੇ 'ਚ ਹੋ ਗਈ ਹੈ ਮੌਤ। ਕੈਂਟਰ ਨੇ ਮਾਰੀ ਟੱਕਰ। ਵਧੇਰੇ ਦੱਸ ਦਈਏ ਕਿ ਮੁੱਖ ਮਾਰਗ ਤੇ ਸਤਲੁਜ ਦਰਿਆ ਨੇੜੇ ਐਕਟਿਵਾ ਸਵਾਰ ਵਿਅਕਤੀ ਦੀ ਮੌਤ ਹੋ ਗਈ। ਲੁਧਿਆਣੇ ਤੋਂ ਫਿਲੌਰ ਵੱਲ ਸਮਾਨ ਨਾਲ ਭਰਿਆ ਇੱਕ ਕੈਂਟਰ ਨੰਬਰ PB 10 HP 1980 ਉਕਤ ਐਕਟਿਵਾ ਨੰਬਰ PB 08 DR 2106 ਨੂੰ ਸਾਈਡ ਮਾਰ ਗਿਆ, ਜਿਸ ਕਰਕੇ ਐਕਟਿਵਾ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਕੈਂਟਰ ਦਾ ਡਰਾਈਵਰ ਗੱਡੀ ਛੱਡ ਕੇ ਮੌਕੇ ਤੋਂ ਹੋ ਗਿਆ ਫਰਾਰ। ਮੌਕੇ ਤੇ ਹਾਜ਼ਰ ਗੁਰਚਰਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਮਹਿੰਦਰ ਸਿੰਘ ਪਿੰਡ ਗੜਾ ਦਾ ਵਾਸੀ ਸੀ। ਉਹ ਲੁਧਿਆਣੇ ਕਿਸੇ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦਾ ਸੀ ਅਤੇ ਅੱਜ ਸਵੇਰੇ ਕੰਮ ਤੋਂ ਵਾਪਸ ਘਰ ਆ ਰਿਹਾ ਸੀ ਤਾਂ ਰਸਤੇ ਵਿੱਚ ਅਚਾਨਕ ਉਕਤ ਹਾਦਸਾ ਵਾਪਰ ਗਿਆ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਏਐਸਆਈ ਕੇਵਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਉਮਰ ਲਗਭਗ 74 ਸਾਲ ਜਾਪ ਰਹੀ ਹੈ। ਉਹ ਪਿੰਡ ਗੜਾ ਦਾ ਵਾਸੀ ਹੈ। ਪੋਸਟਮਾਰਟਮ ਉਪਰੰਤ ਮ੍ਰਿਤਕ ਦੀ ਦੇਹ ਵਾਰਸਾਂ ਨੂੰ ਸੌਂਪ ਦਿੱਤੀ ਜਾਵੇਗੀ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਮੈਂ ਮਹਿੰਦਰ ਸਿੰਘ ਸੀ, ਪਿੰਡ ਗੜੇ ਤੋਂ ਆਪਣੀ ਡਿਊਟੀ ਕਰਕੇ ਆ ਰਿਹਾ ਸੀ ਤੇ ਲਾਡੋਵਾਲ ਥਾਣੇ ਦੇ ਕੋਲ ਦੇ ਉਰਲੇ ਬੰਨੇ ਨੂੰ ਆ ਕੇ ਗੱਡੀ ਵਾਲੇ ਨੇ ਸਾਈਡ ਮਾਰ ਕੇ ਉੱਪਰ ਗੱਡੀ ਚੜ੍ਹਾ ਦਿੱਤੀ, ਅਚਾਨਕ ਡੈਥ ਹੋ ਗਈ ਉੱਥੇ।
ਇਹ ਕਾਹਦੇ ਤੇ ਸੀਗੇ ਜੀ?
ਇਹ ਐਕਟਿਵਾ ਤੇ ਸੀ।
ਕੀ ਨਾਮ ਹੈ ਮ੍ਰਿਤਕ ਦਾ ਜੀ?
ਮਹਿੰਦਰ ਸਿੰਘ।
ਤੇ ਕਿੰਨੀ ਕੁ ਉਮਰ ਹੈ ਜੀ?
ਇਹ ਹੈਗਾ 70 75 ਕੁ ਸਾਲ ਦਾ।
ਕਾਹਦੀ ਨੌਕਰੀ ਕਰਦੇ ਜੀ?
ਇਹ ਕੋਈ ਕੰਪਨੀ ਹੈ, ਉਹਦੇ 'ਚ ਗਾਰਡ ਦੀ ਨੌਕਰੀ ਕਰ ਰਹੇ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਆ ਲੁਧਿਆਣੇ ਵੱਲੋਂ ਲਾਡੋਵਾਲ ਤੋਂ ਫਿਲੌਰ ਨੂੰ ਆ ਰਹੇ ਸੀ।
ਕਿੰਨੇ ਕੁ ਵਜੇ ਦਾ ਹਾਦਸਾ ਹੋਇਆ?
ਸਵੇਰੇ 6:30 ਵਜੇ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਟਰੱਕ ਕੈਂਟਰ ਨਾਲ।
ਤੇ ਮੌਕੇ ਤੇ ਕੰਡਕਟਰ?
ਹਾਂ, ਗੱਡੀ ਵਾਲਾ ਭੱਜ ਗਿਆ, ਗੱਡੀ ਫੜ ਲਈ ਪੁਲਿਸ ਵਾਲਿਆਂ ਨੇ ਮੌਕੇ ਤੇ।
ਪ੍ਰਸ਼ਾਸਨ ਮੌਕੇ ਤੇ ਆ ਗਿਆ?
ਹਾਂਜੀ, ਯੈਸ।